ਸੋਹਣੇ ਸੋਹਣੇ ਫੁੱਲਾਂ ਦੀ ਤਰ੍ਹਾਂ ਜੀ ਸੋਹਣੀ ਜੀ ਸਵੇਰ ਤੇ ਸਵਾਗਤ ਆ ਸਾਰਿਆਂ ਦਾ, ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਦੇਖੋ ਜੀ ਕਿੰਨੇ ਸੋਹਣੇ ਫੁੱਲ ਨੇ ਹਨਾ, ਸਵੇਰੇ ਸਵੇਰੇ ਦਾ ਕਿੰਨਾ ਵਧੀਆ ਮਾਹੌਲ ਲੱਗਦਾ। ਕੁਦਰਤ ਦੇ ਕਿਆ ਰੰਗ ਨਿਆਰੇ ਨੇ, ਕਿੰਨੇ ਸੋਹਣੇ ਲੱਗਦੇ ਨੇਗੇ। ਲੱਦੇ ਪਏ ਨੇ ਪੂਰੇ ਫੁੱਲਾਂ ਨਾਲ, ਫੁੱਲ ਭਰੇ ਪਏ ਨੇਗੇ ਬੂਟਿਆਂ ਤੇ, ਤੇ ਘੈਂਟ ਲੱਗਦੀ ਹੈ ਗੱਲਬਾਤ। ਇਹ ਆਪਣੇ ਲਾਏ ਹੋਏ ਨੇਗੇ, ਆਪਣੇ ਸਪੈਸ਼ਲੀ ਲਿਆ ਕੇ ਲਾਏ ਸੀਗੇ ਨਿੱਕੇ ਨਿੱਕੇ ਬੂਟੇ, ਵਧੀਆ ਹੋ ਗਏ। ਲਓ ਜੀ, ਆਹ ਸੋਕੇ ਦੇ ਬੂਟੇ ਆਪਣੇ ਛੋਟੇ ਛੋਟੇ ਲਿਆ ਕੇ ਲਾਏ ਸੀ, ਵਧੀਆ ਹੋ ਗਏ, ਵੱਧਦੇ ਜਾਂਦੇ ਨੇ ਹੁਣ ਤਾਂ ਵਧੀਆ। ਤੇ ਵਿੱਚ ਆਪਣੇ ਆਹ ਇੱਕ ਕੜੀ ਪੱਤਾ ਲਾਇਆ ਸੀਗਾ, ਤੇ ਇਹ ਵੀ ਵਧੀਆ ਹੋ ਗਿਆ। ਹੁਣ ਤਾਂ ਲੈਂਟਰ ਤੱਕ ਗਿਆਰਾਂ ਸਾਢੇ ਗਿਆਰਾਂ ਫੁੱਟ ਤੇ ਪਹੁੰਚਣ ਵਾਲੇ ਨੇਗੇ। ਹੋਰ ਵੀ ਆਪਣੇ ਲਾਉਣੇ ਹੈਗੇ, ਬੁੱਕ ਕਰਾਏ ਹੋਏ ਨੇ ਆਪਣੇ ਬੂਟੇ। ਤੇ ਆਹ ਵਿਹੜੇ 'ਚ ਜਦੋਂ ਫਰਸ਼ ਵਗੈਰਾ ਲਾਤਾ ਆਪਣੇ, ਉਦੋਂ ਲਿਆਵਾਂਗੇ ਗਮਲੇ ਵਗੈਰਾ ਚੱਕ ਕੇ ਆਪਾਂ। ਤੇ ਬੂਟੇ ਆਪਣੇ ਲਾਉਣੇ ਨੇ ਇੱਥੇ ਵਧੀਆ, ਇੱਕ ਉਰੇ ਵਿਚਾਲੇ ਵੀ ਲਾਉਣਾ ਆਪਣੇ ਵਧੀਆ, ਜਿਹੜਾ ਸਾਰੇ ਵਿਹੜੇ ਨੂੰ ਛਾਂ ਦੇਵੇ ਜੀ ਬੂਟਾ, ਆਪਾਂ ਉਹ ਵੀ ਲਾਉਣਾ ਹੈਗਾ ਵਧੀਆ ਛਾਂਦਾਰ।
ਲਓ ਜੀ, ਹੁਣ ਆਪਾਂ ਚਾਹ ਪੀ ਕੇ ਚੱਲਦੇ ਹਾਂ ਗੁਰਦੁਆਰਾ ਸਿੰਘ ਸਭਾ। ਆਪਣੇ ਗੁਰਦੁਆਰਾ ਸਾਹਿਬ ਦੇ ਬਾਬਾ ਜੀ ਭੀਮ ਸਿੰਘ ਦੀ ਸਲਾਨਾ ਬਰਸੀ ਹੈ ਜੀ, ਅਤੇ ਆਪਾਂ ਤੁਹਾਨੂੰ ਵੀ ਕਰਾਉਂਦੇ ਮਹਾਰਾਜ ਜੀ ਦੇ ਦਰਸ਼ਨ ਅਤੇ ਸੰਗਤਾਂ ਦੇ ਜੀ।
ਨਾਮ ਤੇ ਆਇਆ ਗਏ ਮੁਸਕਤ ਘਾਲ, ਨਾਨਕ ਤੇ ਮੁਖ ਉਜਲੇ ਸਤੀ ਸੋਈ ਨਾਲ। ਜਿਨੀ ਨਾਮ ਧਿਆਇਆ ਗਏ ਮੁਸਕਤ ਘਾਲ, ਨਾਨਕ ਤੇ ਮੁਖ ਉਜਲੇ ਸੋਤੀ ਸੁੱਤੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮਗਰੀ ਤੁਮਰੈ ਸੁਮਤਿ ਤਾਰੀ, ਤੁਮੇ ਹੋਏ ਸੋ ਆਗਿਆਕਾਰੀ।
ਰਾਜ ਕਰੇਗਾ ਖਾਲਸਾ, ਅਵਾਰ ਹੋਏ ਸਭ ਮਿਲਣਗੇ। ਖੰਡਾ ਜਗ ਹੱਥ ਮੈਂ ਤੁਮ ਹਮਾਰੀ ਰੱਛਾ ਕਰੋ। ਵਾਹਿਗੁਰੂ ਨਾਮ ਜਹਾਜ਼ ਹੈ,
ਜਹਾਜ਼ ਹੈ।
ਸਰਦਾ ਕਰ ਸੇਵ
ਤੇ
ਜੋ ਸਰਦਾ ਕਰ ਸੇਵ
ਤੇ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤੋ ਕਾ ਸੁਆਮੀ ਨਾਨਕ ਕੋ ਗਤ ਹੋਤਾ ਸਮੁੰਦ ਸਾਗਰ ਮੂਰ ਭਰਿਆ, ਤਿਤ ਅਗਨ ਹਮਾਰੇ। ਦਇਆ ਕਰੋ ਤਿਸ ਮਿਹਰ ਪਾਵੋ, ਬੁੱਧ ਦੇ ਪੱਥਰ ਜਾਰੇ ਖੰਡ ਕੰਡ ਦੇ ਰਹਾ ਤੁਮਾਰਾ ਵਿਚੋਰ ਤਨ ਜੜਾਂ ਆਪਣੇ ਲਹਾ ਤੁਧ ਮਟੋਰ। ਧਰਮਾਂ ਦੇ ਸੰਗ ਦਰਬਾਰ ਕੁਲ ਲੈਣਾ ਸਿਰਤ ਕਰੇ ਕੋਈ ਮੇਰੀ ਦਰਸ਼ਨ ਦੂਜੈ।
ਲਓ ਜੀ, ਆਪਣੇ ਗੁਰਦੁਆਰਾ ਸਿੰਘ ਸਭਾ ਦੇ ਸੇਵਾਦਾਰ ਬਾਬਾ ਭੀਮ ਸਿੰਘ ਜੀ ਦੀ ਸਾਲਾਨਾ ਬਰਸੀ 'ਤੇ ਸੰਗਤ ਬਹੁਤ ਜ਼ਿਆਦਾ ਪਹੁੰਚੀ ਆ ਅਤੇ ਸੋ ਉਹਨਾਂ ਦਾ ਦਿਲੋਂ ਧੰਨਵਾਦ ਪਹੁੰਚਣ 'ਤੇ, ਅਤੇ ਕਿਉਂਕਿ ਸਾਰੀ ਉਮਰ ਬਾਬਾ ਜੀ ਨੇ ਸੇਵਾ ਸ਼ਰਧਾ ਨਾਲ ਨਿਭਾਈ ਆ ਪੂਰੀ ਫੁੱਲ ਹੈ ਨਾ ਗੁਰੂ ਘਰ ਦੀ, ਅਤੇ ਬਹੁਤ ਖੁਸ਼ੀ ਹੋਈ ਆਪਾਂ ਨੂੰ ਇਹ ਦੇਖ ਕੇ ਜੀ ਵੀ ਕਿ ਸੰਗਤ ਹੈ ਨਾ ਗੁਰੂ ਘਰ ਪੁੱਜੀ ਅਤੇ ਹਾਜ਼ਰੀ ਲਵਾਈ ਮਹਾਰਾਜ ਜੀ ਦੇ ਚਰਨਾਂ 'ਚ। ਅਤੇ ਇੱਧਰ ਭੈਣਾਂ ਮ ਮਾਤਾਵਾਂ ਪ੍ਰਸ਼ਾਦਾ ਪਾਣੀ ਤਿਆਰ ਕਰ ਰਹੀਆਂ ਨੇ ਜੀ।
ਲਓ ਜੀ, ਆਪਾਂ ਵੀ ਲੱਗੇ ਹਾਂ ਪ੍ਰਸ਼ਾਦਾ।
ਲਓ ਜੀ, ਇੱਧਰ ਸੇਵਾਦਾਰ ਸੰਗਤਾਂ ਨੂੰ ਪ੍ਰਸ਼ਾਦਾ ਪਾਣੀ ਛਕਾ ਰਹੇ ਨੇਗੇ ਅਤੇ ਆਪਣੀ ਸੇਵਾ ਨਿਭਾ ਰਹੇ ਨੇ ਜੀ ਸੇਵਾਦਾਰ।
ਹੁਣ ਤਾਂ ਜਾਣਾ ਹੀ ਪਊਗਾ, ਭੋਗ ਪੈ ਗਿਆ, ਵੱਡੀ ਗੱਲ ਹੈ ਜੀ। ਚੰਗਾ ਜੀ, ਆਪਾਂ ਵੀ ਚੱਲਦੇ ਹਾਂ।
ਅਤੇ ਸੰਗਤ ਬਹੁਤ ਵਧੀਆ ਹੁੰਮ ਹੁਮਾ ਕੇ ਪਹੁੰਚੀ ਆ ਬਾਬਾ ਜੀ ਦੀ ਬਰਸੀ 'ਤੇ ਜੀ, ਅਤੇ ਬਹੁਤ ਖੁਸ਼ੀ ਹੋਈ ਆ।
ਲਓ ਜੀ ਮਿੱਤਰੋ, ਵੇਲਾ ਹੋ ਗਿਆ ਸ਼ਾਮ ਦਾ ਸਾਢੇ ਪੰਜ ਦਾ, ਅਤੇ ਹੁਣ ਆਪਾਂ ਇਹਨੂੰ ਉੱਪਰ ਖਿੱਚ ਲਿਆ ਕੋਠੇ 'ਤੇ ਛੱਤ 'ਤੇ, ਅਤੇ ਹੁਣ ਇਹਨੂੰ ਆਪਾਂ ਇਕੱਠਾ ਕਰ ਦਿੰਦੇ ਹਾਂ। ਕੱਲ੍ਹ ਨੂੰ ਫੇਰ ਜਦੋਂ ਧੁੱਪ ਪਊਗੀ ਆਪਾਂ ਦੁਬਾਰਾ ਫੇਰ ਥੱਲੇ ਹਟ ਦਾਂਗੇ। ਐਂ ਆ ਜੀ, ਆਹ ਟਾਈਮ ਇੱਥੇ ਛਾਂ ਆ ਜਾਂਦੀ ਆ, ਤਾਂ ਕਰਕੇ ਆਪਾਂ ਇਹਨੂੰ ਉੱਪਰ ਖਿੱਚ ਲਈਦਾ ਅਤੇ ਦਿਨੇ ਦਿਨੇ ਆਪਾਂ ਇਹਨੂੰ ਹੇਠਾਂ ਲਮਕਾ ਦਈਦਾ ਹੁੰਦਾ, ਅਤੇ ਆਪਾਂ ਇਸ ਲੋਟ ਇਹਨੂੰ ਇਕੱਠਾ ਕਰ ਦਿੰਦੇ ਹੁੰਦੇ ਹਾਂ ਇਹ ਵੇਲੇ। ਐਂ ਨਾਲੇ ਆਪਣਾ ਕੰਮ ਸਰੀ ਜਾਂਦਾ ਗਾ ਚਲ, ਅਤੇ ਇੰਨੇ ਇਹਦਾ ਜਗਾੜਮੈਂਟ ਬਣ ਜਾਣਗਾ ਆਪਣਾ, ਜਿਹੜਾ ਕਹਿੰਦੇ ਨਹੀਂ ਹੁੰਦੇ ਬਰਾਂਡੇ ਖੱਪੇ ਵਾਲਾ। ਲਓ ਜੀ, ਆਪਣੇ ਗੁਆਂਢੀਆਂ ਨੇ ਵੀ ਕਰਤੀ ਸਾਫ਼ ਸਫਾਈ ਅਤੇ ਆਪਦੀ ਜਗ੍ਹਾ ਜੀ ਦੇ ਨਾਲ ਨਾਲ ਵਧੀਆ ਕਰਤਾ। ਆਹ ਸਾਰਾ ਜਿਹੜਾ ਇਹਨਾਂ ਨੇ ਘਰ ਢਾਇਆ, ਉਰੇ ਮਟੀਰੀਅਲ ਪਿਆ ਸੀਗਾ ਆਹ ਨਾਲ ਨਾਲ ਕੰਧ ਦੇ, ਅਤੇ ਵਧੀਆ ਉਹ ਕਰਤਾ, ਟਰਾਲੀ ਦੇ ਵਿੱਚ ਭਰ ਕੇ ਲੈ ਗਏ ਸਾਰਾ। ਅਤੇ ਇੱਧਰੋਂ ਲਾਡੀ ਦਾਸ ਕਣਕ ਲੈ ਕੇ ਆਇਆ ਸੀਗਾ ਮੰਡੀ ਚੋਂ, ਆਪਦੇ ਵਾਲੀ ਲਾਇਆ ਆਪਦੇ ਘਰੇ, ਅਤੇ ਦੋ ਤਿੰਨ ਬੰਦਿਆਂ ਦੀ ਸਾਂਝੀ ਲਿਆਇਆ ਸੀਗਾ। ਇੱਧਰ ਆਪਣੇ ਮੱਖਣ ਝੌਰ ਕੇ ਆ ਗਏ ਗੁਆਂਢੀ, ਅਤੇ ਇਹਨਾਂ ਦੀ ਲਾ ਰਿਹਾ। ਅਤੇ ਆਪਾਂ ਨੇ ਗੱਡੀ ਕਰਤੀ ਸਟਾਰਟ ਆਪਣੀ, ਅਤੇ ਆਪਾਂ ਵੀ ਹੁਣ ਚੱਲਦੇ ਹਾਂ ਸ਼ੇਰਪੁਰ ਨੂੰ ਦੁੱਧ ਲੈਣ, ਅਤੇ ਨਾਲ ਦੁੱਧ ਲਿਆਉਣਾ, ਨਾਲੇ ਆਪਾਂ ਕੇਨੀ ਗੁਰਦੁਆਰੇ ਧਰ ਆਉਣਾ ਘਨੌਰੀ, ਅਤੇ ਕਿਉਂਕਿ ਲੱਸੀ ਲੁੱਸੀ ਜੀ ਸਵੇਰੇ ਆਪਾਂ ਲੈ ਆਏ ਸੀਗੇ, ਅਤੇ ਹੁਣ ਧਰ ਆਉਣਾ ਕੇਨੀ, ਸਵੇਰੇ ਭਰਾ ਆਪਣਾ ਜਾਂਦਾ ਵਾ ਸਕੂਲ, ਲੈ ਜੂਗਾ। ਅਤੇ ਆਹ ਚਾਚਾ ਬੈਠਾ ਆਪਣਾ ਤਰਲੋਚਨ, ਆਪਣਾ ਗੁਆਂਢੀ ਆ, ਵਧੀਆ ਘੈਂਟ ਬੰਦਾ। ਅਤੇ ਆਹ ਇਹਦਾ ਘਰ ਆ ਗਿਆ ਸਾਹਮਣੇ, ਵਧੀਆ ਯਾਰ ਬੰਦਾ ਚਾਚਾ ਸਿੰਘ ਆਪਣਾ। ਲਓ ਜੀ, ਆਪਾਂ ਤੁਰ ਪਏ ਘਰ ਤੋਂ ਤੇ ਮਿਲਦੇ ਹਾਂ ਗੁਰਦੁਆਰਾ ਸਾਹਿਬ ਚੱਲ ਕੇ।
ਲਓ ਜੀ, ਇੱਧਰ ਸਾਹਮਣੇ ਆ ਗਿਆ ਮੇਰੇ ਪਿੰਡ ਦਾ ਗੁਰਦੁਆਰਾ ਟਾਹਲਾ ਸਾਹਿਬ, ਤੇ ਆਪਾਂ ਪਿੰਡ ਘਨੌਰੀ ਕਲਾਂ ਚੱਲ ਕੇ ਮਿਲਦੇ ਹਾਂ ਜੀ ਗੁਰਦੁਆਰਾ ਸਾਹਿਬ। ਲਓ ਜੀ, ਆਪਣੇ ਮੂਹਰੇ ਟਰੈਕਟਰ ਜਾ ਰਿਹਾ ਉਨਾਹਠ ਗਿਆਰਾਂ ਤੇ ਪਤੰਦਰਾ ਧੂਣਾ ਪੱਟੀ ਜਾ ਰਿਹਾ। ਆਪਣੀ ਗੱਡੀ ਜਾ ਰਹੀ ਆ ਚਾਲੀ ਪੰਤਾਲੀ ਤੇ, ਤੇ ਚਾਲੀ ਪੰਤਾਲੀ ਦੀ ਰੇਸ ਤੇ ਚੜਿਆ ਜਾਂਦਾ ਹੈਗਾ। ਤੇ ਟਰੈਕਟਰ ਹੈਗਾ ਉਨਾਹਠ ਗਿਆਰਾਂ ਜੀ। ਤੇ ਚਲੋ ਇਹ ਵੀ ਦੇਖਣ ਵਾਲੀ ਚੀਜ਼ ਸੀਗੀ, ਮੈਂ ਚਲੋ ਤੁਹਾਨੂੰ ਦਿਖਾ ਦਈਏ। ਤੇ ਜੱਟ ਐਂ ਜਹਾਜ਼ ਬਣਾਉਂਦੇ ਨੇ ਟਰੈਕਟਰਾਂ ਨੂੰ। ਤੇ ਆਹ ਤੂੜੀ ਵਾਲਾ ਵੀ ਧੂੜਾਂ ਪੱਟੀ ਜਾ ਰਿਹਾ। ਲਓ ਜੀ, ਆਲੇ ਦੁਆਲੇ ਸਾਰੇ ਗਰਦਾਂ ਗੱਪਾ ਚੜਿਆ ਹੋਇਆ ਹੈਗਾ। ਆ ਜਾਂਦਾ ਸੀ ਬਾਈ ਉਨਾਹਠ ਗਿਆਰਾਂ ਨੂੰ ਜਹਾਜ਼ ਬਣਾਈ। ਤੇ ਪੰਪ ਆ ਗਿਆ ਜੀ ਆਪਣੇ ਘਨੌਰ ਦਾ, ਘਨੌਰ ਤੇ ਕਾਲੇ ਬੁਲੇ ਨੂੰ ਪੈ ਜਾਂਦਾ। ਤੇ ਤੂੜੀਆਂ ਵਾਲੀਆਂ ਗਰਦਾਂ ਠਾਈਆਂ ਪਈਆਂ ਨੇ ਜੀ ਜੱਟਾਂ ਨੇ, ਲੱਗੇ ਪਏ ਨੇਗੇ ਸਾਰੇ ਪਾਸੇ, ਗਰਦਾ ਗਰਦਾ ਹੀ ਹੋਇਆ ਪਿਆ ਕੰਮ। ਤੇ ਬਸ ਆਪਾਂ ਪਹੁੰਚ ਗਏ ਘਨੌਰੀ ਜੀ। ਆਪਣਾ ਚਲੋ ਜਿਹੜਾ ਕੰਮ ਹੈਗਾ ਜ਼ਰੂਰੀ, ਮੈਂ ਦਿਨ ਸੈਵਨ ਤੋਂ ਪਹਿਲਾਂ ਪਹਿਲਾਂ ਹੀ ਕਰਦੀ ਆਪਾਂ। ਤੇ ਤਾਂ ਕਰਕੇ ਆਪਾਂ ਭਰਾ ਕਹਿੰਦਾ ਵੀ ਮੈਂ ਮੋਟਰਸਾਈਕਲ ਲੈ ਕੇ ਜਾਣਾ ਗਾ, ਤੇ ਕਹਿੰਦਾ ਤੂੰ ਗੱਡੀ ਲੈ ਜਾ, ਤਾਂ ਕਰਕੇ ਫਿਰ ਆਪਾਂ ਮੈਂ ਗੱਡੀ ਲਿਆਇਆ ਤੇ ਉਹ ਮੋਟਰਸਾਈਕਲ ਲੈ ਗਿਆ। ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ ਤੇ ਚੱਲਦੇ ਹਾਂ ਆਪਾਂ ਅੰਦਰ, ਗੱਡੀ ਅੰਦਰ ਹੀ ਵਗ ਜੂ ਆਪਣੀ। ਤੇ ਇਹ ਸਾਹਮਣੇ ਆ ਗਈ ਮੰਡੀ ਪਿੰਡ ਘਨੌਰੀ ਕਲਾਂ ਦੀ। ਲਓ ਜੀ, ਇਹ ਸਾਹਮਣੇ ਮੰਡੀ ਹੈ ਸਾਰੀ, ਤੇ ਇਹ ਆ ਗਿਆ ਗੁਰਦੁਆਰਾ ਸਾਹਿਬ। ਤੇ ਆਪਾਂ ਕੇਨੀ ਧਰ ਕੇ ਬਸ ਇੱਥੋਂ ਹੁਣ ਨਿਕਲਦੇ ਹਾਂ ਫਿਰ ਸ਼ੇਰਪੁਰ ਨੂੰ। ਸਤਿਨਾਮ ਵਾਹਿਗੁਰੂ ਸੱਚਾ ਪਾਤਸ਼ਾਹ, ਸਭਨਾਂ ਤੇ ਆਪਣਾ ਮਿਹਰ ਭਰਿਆ ਹੱਥ ਬਣਾਈ ਰੱਖੀ। ਝੋਲ ਦੇ ਨਿਸ਼ਾਨ ਰਹਿਣ, ਪੰਥ ਮਹਾਰਾਜ ਜੀ ਦੇ ਨਿਸ਼ਾਨ ਸਾਹਿਬ ਆ ਸਾਹਮਣੇ ਜੀ। ਲਓ ਜੀ, ਦਰਸ਼ਨੀ ਡਿਉਢੀ। ਇਹ ਆ ਗਈ ਗੁਰੂ ਘਰ ਦੀ ਪਾਰਕਿੰਗ ਤੇ ਸਰਾਂ ਆ ਗਈਆਂ ਤੇ ਇੱਧਰਲੀ ਸਾਈਡ ਤੇ ਇੱਧਰਲੀ ਹੈ ਦਰਬਾਰ ਸਾਹਿਬ। ਚਲੋ ਜੀ, ਆਪਾਂ ਸ਼ੀਸ਼ਾ ਹੁਣ ਦਿੰਦੇ ਹਾਂ ਚੜ੍ਹ, ਤੇ ਇੱਧਰਲਾ ਸ਼ੀਸ਼ਾ ਚੜਿਆ ਹੋਇਆ ਹੈਗਾ। ਚਲੋ ਜਿਹੜਾ ਕਰਨ ਵਾਲਾ ਕੰਮ ਆ ਉਹ ਤਾਂ ਆਪਣਾ ਕਰੀਏ।
ਵੱਡਾ ਕੰਮ ਹੈ ਆਪਣਾ ਕੇਨੀ ਧਰਨਾ, ਤੇ ਕੇਨੀ ਧਰ ਕੇ ਆਪਾਂ ਫਿਰ ਨਿਕਲੀਏ ਜੀ ਸ਼ੇਰਪੁਰ ਨੂੰ ਦੁੱਧ ਲੈਣ। ਤੇ ਲਓ ਜੀ, ਗੁਰੂ ਘਰ ਦੀ ਉੱਪਰ ਜਿਹੜਾ ਉਹ ਸੀਗਾ ਨਾ, ਕੀ ਕਹਿੰਦੇ ਹੁੰਦੇ ਨੇ ਉਹਨੂੰ, ਮੈਂ ਨਾਂ ਭੁੱਲ ਗਿਆ, ਤੇ ਗੁੰਮਤ ਗੁੰਮਤ ਤੇ ਉਹ ਹਨੇਰੀ ਤੂਫਾਨ ਆਉਣ ਨਾਲ ਡਿੱਗ ਪਿਆ, ਤੇ ਕੱਲ੍ਹ ਕਹਿੰਦੇ ਉੱਪਰੋਂ ਹੇਠਾਂ ਡਿੱਗ ਪਿਆ, ਭਾਰਾ ਬਹੁਤ ਜ਼ਿਆਦਾ ਸੀਗਾ। ਲਓ ਜੀ, ਆਪਾਂ ਪਹੁੰਚ ਗਏ ਸ਼ੇਰਪੁਰ ਤੇ ਦੁੱਧ ਪਵਾ ਲਈ ਆਪਾਂ ਬਾਈ ਦੀ ਦੁਕਾਨ ਤੋਂ। ਕੀ ਹਾਲ ਆ ਵੀਰੇ? ਪਾਈ ਆਪਣਾ ਦੁੱਧ?
ਕੀ ਪ੍ਰੋਗਰਾਮ ਸੀ ਅੱਜ ਓਏ? ਕੀ ਪ੍ਰੋਗਰਾਮ ਲੰਗਰ?
ਲਓ ਜੀ ਮਿੱਤਰੋ, ਆਪਾਂ ਦੁੱਧ ਲੈ ਕੇ ਘਰ ਆ ਗਏ ਸੀਗੇ ਤੇ ਪ੍ਰਸਾਦਾ ਪਾਣੀ ਲੈਤਾ ਛਕ ਆਪਾਂ ਨੇ ਤੇ ਦੁੱਧ ਵੱਧ ਲਿਆ ਪੀ, ਤੇ ਬਸ ਹੁਣ ਕਰਦੇ ਆਪਾਂ ਪੈਣ ਦੀ ਤਿਆਰੀ। ਤੇ ਮਿਲਦੇ ਹਾਂ ਮਿੱਤਰੋ ਇੱਕ ਹੋਰ ਨਵੇਂ ਬਲੌਗ ਤੇ। ਤੇ ਇੱਕ ਆਪਣੇ ਬਲੌਗ ਨੂੰ ਜੇ ਵਧੀਆ ਲੱਗਦਾ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦਿਆ ਕਰੋ ਜੀ। ਮਿਲਦੇ ਹਾਂ ਅਗਲੇ ਬਲੌਗ ਤੇ ਜੀ।